ਪਹਿਲੇ ਏਜੰਡਾ ਜਿਹੜਾ ਬੋਲਿਆ ਗਿਆ, ਜਿਹੜਾ ਸਭ ਤੋਂ ਸੈਂਸਿਟਿਵ ਏਜੰਡਾ ਅੱਜ ਸ਼੍ਰੋਮਣੀ ਅਕਾਲੀ ਦਲ ਲਈ ਹੈ, ਬੜਾ ਹੀ ਚਿੰਤਾ ਭਰਿਆ ਤੇ ਬੜਾ ਹੀ ਜ਼ਰੂਰੀ ਚਿੰਤਨ ਕਰਨ ਵਾਲਾ ਏਜੰਡਾ। ਖਾਲਸਾ ਪੰਥ ਭਾਵੇਂ ਕਦੇ ਵੀ ਚਿੰਤਾ ਨਹੀਂ ਕਰਦਾ, ਪਰ ਚਿੰਤਨ ਜ਼ਰੂਰ ਕਰਦਾ। ਚਿੰਤਨ ਕਰਕੇ ਆਪਾਂ ਇਸ ਮਸਲੇ ਦੇ ਹੱਲ ਦੇ ਵੱਲ ਵਧਣਾ। ਸਭ ਤੋਂ ਪਹਿਲਾਂ ਤਾਂ ਬੇਨਤੀ ਇਹ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲਾ ਬੰਦਾ ਅੱਜ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ।
ਆਓ ਜੀ, ਸੁਖਜੀਤ ਸਿੰਘ ਜੀ ਸਨੀ ਗਿੱਲ ਜੀ।
ਦੇ ਪੰਜਾਹ ਪੰਜਾਹ ਲੱਖ ਦੇ ਜਿਹੜੇ ਟੈਂਡਰ ਸੀ ਉਹਨਾਂ ਦੇ ਹਲਕਿਆਂ ਦੇ ਵਿੱਚ ਜਾਂ ਉਹਨਾਂ ਦੇ ਵਾਰਡਾਂ ਤੋਂ ਦਸ ਦਸ ਲੱਖ ਦੇ ਖਾਨਾ ਪੂਰਤੀ ਲਈ ਕਰ ਦਿੱਤੇ ਗਏ। ਮੈਨੂੰ ਦੱਸੋ, ਕੀ ਆਪਣਾ ਇਹ ਫਰਜ਼ ਨਹੀਂ ਸੀ ਬਣਦਾ ਕਿ ਆਪਾਂ ਸਾਰੇ ਰਲ ਕੇ ਇੱਥੇ ਧਰਨਾ ਲਾਈਏ ਔਰ ਇਹਨਾਂ ਨੂੰ ਲੋਕਾਂ ਨੂੰ ਪਤਾ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਲੋਕਾਂ ਦੀ, ਦੂਸਰਿਆਂ ਦੇ ਹਿੱਤਾਂ ਵਾਸਤੇ ਜਿਉਂਦਾ, ਦੂਜਿਆਂ ਦੀ ਲੜਾਈ ਲੜਨੀ ਚਾਹੁੰਦਾ? ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ, ਦੂਜਿਆਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼, ਕਿਸੇ ਨਾਲ ਧੱਕਾ ਹੋ ਰਿਹਾ, ਅੱਗੇ ਆਈਏ। ਇਹ ਆਪਣਾ ਫਰਜ਼ ਹੈ, ਮੁੱਢਲਾ ਅਖਲਾਕੀ ਫਰਜ਼ ਹੈ, ਕਿਉਂਕਿ ਜਿੰਨੀ ਦੇਰ ਅਸੀਂ ਇਸ ਅਖਲਾਕੀ ਫਰਜ਼ ਨੂੰ ਨਹੀਂ ਸਮਝਾਂਗੇ, ਜਿੰਨੀ ਦੇਰ ਤਿਆਗ ਨਹੀਂ ਕਰਾਂਗੇ, ਉਨੀ ਦੇਰ ਲੋਕਾਂ ਨੇ ਆਪਾਂ ਨੂੰ ਮੌਕਾ ਨਹੀਂ ਦੇਣਾ। ਇਹ ਗੱਲ ਕਲੀਅਰ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਕਿ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਉਹ ਜੇ ਕਹਿ ਲਈਏ ਇੱਕ ਸੰਕਟ ਦੀ ਘੜੀ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਇਹ ਏਜੰਸੀਆਂ ਜੋ ਔਰ ਵਿਰੋਧੀ ਪਾਰਟੀਆਂ, ਉਹਨਾਂ ਨੇ ਇੱਕ ਤਹੱਈਆ ਕੀਤਾ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਕਮਜ਼ੋਰ ਕਰਨਾ, ਕਿਉਂਕਿ ਜਿਹੜੇ ਸੂਬਿਆਂ ਦੀਆਂ ਖੇਤਰੀ ਪਾਰਟੀਆਂ ਖਤਮ ਹੋ ਗਈਆਂ, ਉਹ ਸੂਬੇ ਤਰੱਕੀ ਨਹੀਂ ਕਰਦੇ।
ਤੇ ਮੇਰੇ ਸਰਪੰਚ ਸਹਿਬਾਨ ਹਲਕੇ ਦੇ ਸਮੂਹ ਅਹੁਦੇਦਾਰ, ਦੋ ਸਟੇਟ ਦੀਆਂ ਸਲਾਹਕਾਰ ਕਮੇਟੀਆਂ, ਜਨਰਲ ਕੌਂਸਲ ਤੇ ਪੀਏਸੀ ਦੇ ਮੈਂਬਰ ਸਹਿਬਾਨ ਨੇ ਤੇ ਅਹੁਦਾਦਾਰ, ਅਹੁਦਾ ਅਹੁਦਾ ਬਰ ਅਹੁਦਾ ਵਰਕਰ ਸਹਿਬਾਨ, ਆਗੂ ਸਹਿਬਾਨ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਉੱਤੇ ਵੀ ਇਹੀ ਪਿਕਚਰ ਚੱਲ ਰਹੀ। ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਮੁਗਲਾਂ ਤੋਂ ਲੈ ਕੇ ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ, ਸਮੇਂ ਦੀ ਕੇਂਦਰ ਸਰਕਾਰ ਦੀ ਕਾਂਗਰਸ ਸਰਕਾਰ ਤੋਂ ਲੈ ਕੇ ਅੱਜ ਦੀ ਕੇਂਦਰ ਸਰਕਾਰ ਵੀ ਉਸੇ ਏਜੰਡੇ ਦੇ ਉੱਤੇ ਕੰਮ ਕਰ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਸਿੱਖਾਂ ਨੂੰ ਲੀਡਰ ਵਿਹੂਣਾ ਕਰ ਦਿੱਤਾ ਜਾਵੇ। ਉਹਨਾਂ ਨੂੰ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਤਜਰਬੇਕਾਰ, ਜਿਹਨੇ ਸਰਕਾਰ ਚਲਾਈ ਹੈ ਡਿਪਟੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਦਸ ਸਾਲ, ਜਿਸ ਪਾਰਟੀ ਨੇ ਰਾਜ ਕੀਤਾ ਪੰਜਾਬ ਦੇ ਉੱਤੇ ਸਤਾਰਾਂ ਅਠਾਰਾਂ ਸਾਲ, ਜਿਹਦੇ ਕੋਲੇ ਤਜਰਬਾ ਕਿ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਦੇ ਉੱਤੇ ਕਿਵੇਂ ਜਾ ਸਕਦੇ ਹੈ, ਜਿਸ ਦੇ ਕੋਲ ਤਜਰਬਾ ਕਿ ਸਿੱਖ ਕੌਮ ਨੂੰ ਦੁਬਾਰਾ ਖੜਾ ਕਿਵੇਂ ਕੀਤਾ ਜਾ ਸਕਦਾ ਹੈ, ਉਸ ਕੌਮ ਦੇ ਲੀਡਰ ਨੂੰ, ਉਸ ਕੌਮ ਨੂੰ ਲੀਡਰ ਵਿਹੂਣੀ ਕਰਨ ਵਾਸਤੇ, ਉਸ ਕੌਮ ਨੂੰ ਡੈਮੇਜ ਕਰਨ ਵਾਸਤੇ ਅੱਜ ਦੀ ਮੌਜੂਦਾ ਸੈਂਟਰ ਸਰਕਾਰ ਤੇ ਸਟੇਟ ਦੀ ਸਰਕਾਰ ਦੋਨੇ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਘਾਣ ਕਰਨ ਵਾਸਤੇ ਲੱਗੀਆਂ ਹੋਈਆਂ।
ਲੱਖ ਦੇ ਜਿਹੜੇ ਟੈਂਡਰ ਸੀ ਉਹਨਾਂ ਦੇ ਹਲਕਿਆਂ ਦੇ ਵਿੱਚ ਜਾਂ ਉਹਨਾਂ ਦੇ ਵਾਰਡਾਂ ਤੋਂ ਦਸ ਦਸ ਲੱਖ ਦੇ ਖਾਨਾ ਪੂਰਤੀ ਕਰ ਦਿੱਤੇ ਗਏ। ਮੈਨੂੰ ਦੱਸੋ, ਕੀ ਆਪਣਾ ਇਹ ਫਰਜ਼ ਨਹੀਂ ਸੀ ਬਣਦਾ ਕਿ ਆਪਾਂ ਸਾਰੇ ਰਲ ਕੇ ਇੱਥੇ ਧਰਨਾ ਲਾਈਏ ਔਰ ਇਹਨਾਂ ਨੂੰ, ਲੋਕਾਂ ਨੂੰ ਪਤਾ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਲੋਕਾਂ ਦੇ ਦੂਸਰਿਆਂ ਦੇ ਹਿੱਤਾਂ ਵਾਸਤੇ ਜਿਉਂਦਾ, ਦੂਜਿਆਂ ਦੀ ਲੜਾਈ ਲੜਨੀ ਚਾਹੁੰਦਾ? ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ, ਦੂਜਿਆਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼, ਕਿਸੇ ਨਾਲ ਧੱਕਾ ਹੋ ਰਿਹਾ, ਅੱਗੇ ਆਈਏ। ਇਹ ਆਪਣਾ ਫਰਜ਼ ਹੈ, ਮੁੱਢਲਾ ਅਖਲਾਕੀ ਫਰਜ਼ ਹੈ, ਕਿਉਂਕਿ ਜਿੰਨੀ ਦੇਰ ਅਸੀਂ ਇਸ ਅਖਲਾਕੀ ਫਰਜ਼ ਨੂੰ ਨਹੀਂ ਸਮਝਾਂਗੇ, ਜਿੰਨੀ ਦੇਰ ਤਿਆਰ ਨਹੀਂ ਕਰਾਂਗੇ, ਉਨੀ ਦੇਰ ਲੋਕਾਂ ਨੇ ਆਪਾਂ ਨੂੰ ਮੌਕਾ ਨਹੀਂ ਦੇਣਾ। ਇਹ ਗੱਲ ਕਲੀਅਰ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਉਹਦੀ ਨਿੰਦਾ ਦਾ ਏਜੰਡਾ, ਉਹਨਾਂ ਦਾ ਪਿੰਡਾਂ ਦੀ ਵਰਤੋਂ ਕਿੱਧਰ ਹੋ ਰਹੀ ਹੈ, ਉਹਦੇ ਹਿਸਾਬ ਕਿਤਾਬ ਦਾ ਏਜੰਡਾ, ਉਹਨਾਂ ਸਾਰੇ ਏਜੰਡਿਆਂ ਨਾਲ ਇੱਕ ਵਾਰੀ ਫਿਰ ਤੋਂ ਆਪਾਂ ਬਾਹਾਂ ਖੜੀਆਂ ਕਰਕੇ ਜੈਕਾਰਾ ਲਾਈਏ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ। ਬਹੁਤ ਬਹੁਤ।
ਪਹਿਲਾ ਤਾਂ ਏਜੰਡਾ ਸੀ ਵੀ ਲੋਕ ਸਭਾ ਦੀ ਚੋਣ ਤੋਂ ਬਾਅਦ ਸਾਰੇ ਵਰਕਰ ਸਾਹਿਬਾਨ ਆਪਦਾ ਝੋਨਾ ਝਾਨਾ ਲਾਉਣ 'ਚ ਬਿਜ਼ੀ ਸੀ। ਸਾਰੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਨ ਵਾਸਤੇ ਮੀਟਿੰਗ ਕੀਤੀ ਗਈ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਜਿਹੜੀ ਜਥੇਬੰਦੀ ਆ, ਵਿਧਾਨ ਸਭਾ ਹਲਕਾ ਮੋਗਾ ਦੀ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਵੱਲੋਂ ਇਕਜੁੱਟਤਾ ਦਾ ਸੁਨੇਹਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਵਾਸਤੇ ਤਨੋਂ ਮਨੋਂ ਧਨੋਂ ਹਰੇਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਸ਼ਵਾਸਨ ਦਵਾਇਆ ਜਾ ਰਿਹਾ ਕਿ ਸਾਰੀ ਲੀਡਰਸ਼ਿਪ ਜਿਹੜੀ ਆ ਵਿਧਾਨ ਸਭਾ ਹਲਕਾ ਮੋਗਾ ਦੀ, ਉਹ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਖੜੀ ਆ। ਤੇ ਸਾਰੇ ਹਲਕੇ ਦੇ ਵਰਕਰ ਸਾਹਿਬਾਨ ਤੇ ਆਗੂ ਸਾਹਿਬਾਨ ਨੇ ਮਹਿਸੂਸ ਕੀਤੀ ਹੈ ਇਹ ਗੱਲ ਕਿ ਮੁਗਲਾਂ ਤੋਂ ਲੈ ਕੇ ਹੀ ਮੁਗਲਾਂ ਤੋਂ ਲੈ ਕੇ ਚਾਹੇ ਉਹ ਮੁਗਲਾਂ ਦੀਆਂ ਸਰਕਾਰਾਂ ਸੀ, ਚਾਹੇ ਉਹ ਅੰਗਰੇਜ਼ਾਂ ਦੀਆਂ ਸਰਕਾਰਾਂ ਸੀ, ਚਾਹੇ ਸੈਂਟਰ ਦੀ ਕਾਂਗਰਸ ਸਰਕਾਰ ਆ ਤੇ ਚਾਹੇ ਸਮੇਂ ਦੀ ਜਿਹੜੀ ਹੁਣ ਬੀਜੇਪੀ ਦੀ ਸਰਕਾਰ ਆ ਤੇ ਚਾਹੇ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਸਾਰੀਆਂ ਸਰਕਾਰਾਂ ਦਾ ਮੁੱਖ ਏਜੰਡਾ ਇੱਕੋ ਇੱਕ ਰਿਹਾ ਮੁਗਲਾਂ ਤੋਂ ਲੈ ਕੇ ਅੱਜ ਤੱਕ ਕਿ ਸਿੱਖ ਕੌਮ ਨੂੰ ਲੀਡਰ ਵਿਹੂਣੀ ਕੀਤਾ ਜਾਵੇ।
ਸਿੱਖ ਕੌਮ ਨੂੰ ਕਮਜ਼ੋਰ ਅਹਿਸਾਸ ਦਿਵਾਉਣ ਵਾਸਤੇ ਲੀਡਰਸ਼ਿਪ ਨੂੰ ਜਿਹੜਾ ਉਹ ਕਮਜ਼ੋਰ ਕੀਤਾ ਜਾਵੇ। ਹਮੇਸ਼ਾ ਇਹ ਜਿਹੜੀਆਂ ਚਾਲਾਂ ਚੱਲੀਆਂ ਗਈਆਂ, ਕਿਉਂਕਿ ਜਿੰਨੀ ਵਾਰੀ ਵੀ ਸਰਕਾਰਾਂ ਬਣੀਆਂ ਸਿੱਖ ਕੌਮ ਦੀਆਂ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਸੀ, ਚਾਹੇ ਅੱਜ ਚੋਣਾਂ ਦੇ ਵਿੱਚ ਵੋਟਾਂ ਦੇ ਨਾਲ ਜਿੱਤ ਕੇ ਬਣਨ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸ਼ੁਰੂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸਰਬ ਸਾਂਝੀ ਵਾਲਤਾ ਦੇ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਅਮਨ ਸ਼ਾਂਤੀ ਦੇ ਨਾਲ ਪੰਜਾਬ ਦੇ ਵਿੱਚ ਰਾਜ ਭਾਗ ਕਰਦਿਆਂ ਪੰਜਾਬ ਦੀ ਆਰਥਿਕਤਾ ਨੂੰ, ਪੰਜਾਬ ਦੇ ਦੱਬੇ ਕੁਚਲੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨੂੰ ਉੱਪਰ ਚੱਕਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਸੇਧ ਦੇਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਬੇਰੁਜ਼ਗਾਰੀ ਦੂਰ ਕਰਕੇ ਰੁਜ਼ਗਾਰ ਦੇਣ ਵਾਸਤੇ ਹਮੇਸ਼ਾ ਉਹਨਾਂ ਏਜੰਡਿਆਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੰਮ ਕੀਤਾ। ਬੜੇ ਬੁਰੀ ਤਰ੍ਹਾਂ ਦੇਖਦੇ ਹਾਂ ਜੀ, ਬਹੁਤ ਇਸ ਗੱਲ ਤੋਂ ਫਿਕਰਮੰਦ ਆ ਸਮੂਹ ਸ਼੍ਰੋਮਣੀ ਅਕਾਲੀ ਦੇ ਵਰਕਰ ਤੇ ਆਗੂ ਸਾਹਿਬਾਨ, ਕਿਉਂਕਿ ਇਹ ਉਹ ਲੀਡਰ ਨੇ ਜਿਹੜੇ ਅੱਜ ਸਿੱਖ ਜਿਹੜੇ ਸੈਂਟਰ ਗੌਰਮੈਂਟ ਦੇ ਏਜੰਟ ਬਣ ਕੇ ਸਿੱਖ ਕੌਮ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਵਾਸਤੇ ਪੁਰਜ਼ੋਰ ਜਿਹੜੀ ਆ ਉਹ ਕੋਸ਼ਿਸ਼ ਕਰ ਰਹੇ ਆ। ਇਹ ਉਹ ਲੀਡਰ ਨੇ ਜਿਹੜੇ ਇਸੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਸਰਕਾਰ ਦਾ ਪਾਰਟ ਸੀਗੇ, ਚਾਹੇ ਉਹ ਸੈਂਟਰ ਗੌਰਮੈਂਟ ਦੇ ਵਿੱਚ ਹਿੱਸੇਦਾਰੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਚਾਹੇ ਉਹ ਸਟੇਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਇਹ ਮੰਤਰੀਆਂ ਦੇ ਤੌਰ ਦੇ ਉੱਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਸਰਕਾਰ ਦਾ ਨਿੱਘ ਮਾਣਿਆ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਵੀ ਇਹਨਾਂ ਨੇ ਆਨੰਦ ਮਾਣਿਆ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ। ਉਹੋ ਹੀ ਲੀਡਰ ਅੱਜ ਜਿਹੜਾ ਦੂਜੇ ਪਾਸੇ ਖੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਸਾਰੇ ਦਾ ਸਾਰਾ ਜਿਹੜਾ ਉਹ ਨਜ਼ਲਾ ਜਿਹੜਾ ਜਾਂ ਸਾਰਾ ਨੈਗੇਟਿਵ ਜਿਹੜਾ ਪ੍ਰਚਾਰ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਿੱਟ ਰਹੇ ਆ, ਜਦ ਕਿ ਉਹਦੇ ਚੰਗੇ ਕੀਤੇ ਹੋਏ ਕੰਮਾਂ ਨੂੰ ਸਾਰਿਆਂ ਨੇ ਵਿਸਾਰਤਾ। ਚਾਹੇ ਉਹ ਵਿਰਾਸਤੇ ਖਾਲਸਾ, ਚਾਹੇ ਉਹ ਜੰਗੇ ਆਜ਼ਾਦੀ ਦੀ ਜਿਹੜੀ ਆ ਯਾਦਗਾਰ, ਚਾਹੇ ਉਹ ਵੱਡੇ ਘੱਲੂਘਾਰੇ ਦੀ ਯਾਦਗਾਰ, ਚਾਹੇ ਬੰਦਾ ਸਿੰਘ ਬਹਾਦਰ ਦੀ ਚੱਪੜ ਚਿੜੀ ਵਿਖੇ ਬਣੀ ਹੋਈ ਯਾਦਗਾਰ, ਚਾਹੇ ਉਹ ਛੋਟੇ ਘੱਲੂਘਾਰੇ ਦੀ ਉੱਪਰ ਹੀੜੇ ਦੀ ਯਾਦਗਾਰ ਵੱਡੇ ਘੱਲੂਘਾਰੇ ਦੀ, ਚਾਹੇ ਉਹ ਕੱਥੂ ਨੰਗਲ ਵਾਲੇ ਛੋਟੇ ਘੱਲੂਘਾਰੇ ਦੀ ਯਾਦਗਾਰ, ਚਾਹੇ ਦਰਬਾਰ ਸਾਹਿਬ ਦੀ ਪਰਿਕਰਮਾ ਦੀ ਸੁੰਦਰਤਾ ਕਰਨ ਵਾਸਤੇ ਵਿਰਾਸਤੇ ਖਾਲਸਾ ਜਿਹੜਾ ਉਹ ਬਣਾਉਣ ਦੀ ਜਿਹੜੀ ਹੈਗੀ ਆ ਸਿਹਰਾ ਉਹ ਉਹਨੂੰ ਦੇਣ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜਿਹੜਾ ਸਾਰਾ ਕੁਝ ਹੋਇਆ ਉਹ ਦੇਣ ਦੀ ਬਜਾਏ ਇਹ ਜਿਹੜਾ ਚਾਹੇ ਉਹ ਵਾਰ ਮੈਮੋਰੀਅਮ ਜਿਹੜਾ ਬਣਾਇਆ ਗਿਆ ਅਟਾਰੀ ਅੰਮ੍ਰਿਤਸਰ ਬਾਰਡਰ ਦੇ ਉੱਤੇ, ਚਾਹੇ ਜੰਗੇ ਆਜ਼ਾਦੀ ਦੀ ਯਾਦਗਾਰ ਬਣਾਈ ਗਈ, ਉਹ ਸਾਰੀ ਜਿਹੜੀ ਆ ਸਲੋਤ ਕਰਨ ਦੀ ਬਜਾਏ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜੇ ਕਾਰਜ ਹੋਏ ਉਹ ਬਿਲਕੁਲ ਵਿਸਾਰ ਦਿੱਤੇ ਗਏ। ਜਿਹੜੀਆਂ ਕੋਈ ਜਾਣੇ ਅਣਜਾਣੇ ਭੁੱਲਾਂ ਹੋਈਆਂ ਜਾਂ ਭੁੱਲਾਂ ਪ੍ਰਚਾਰੀਆਂ ਗਈਆਂ, ਯਾਦ ਰੱਖਿਓ ਮੇਰੀ ਗੱਲ, ਭੁੱਲਾਂ ਹੋਈਆਂ ਦੇ ਵਿੱਚ ਤੇ ਭੁੱਲਾਂ ਪ੍ਰਚਾਰੀਆਂ ਗਈਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਸੈਂਟਰ ਦੀ ਗੌਰਮੈਂਟ ਤੇ ਸਟੇਟ ਦੀ ਗੌਰਮੈਂਟ ਦੋਨੇ ਇਸ ਗੱਲ ਦੇ ਉੱਤੇ ਜ਼ੋਰ ਸ਼ੋਰ ਨਾਲ ਲੱਗੀਆਂ, ਕਿਉਂਕਿ ਉਦੋਂ ਸਰਕਾਰ ਸੀ ਕਾਂਗਰਸ ਦੀ ਪੰਜਾਬ ਦੇ ਵਿੱਚ ਤੇ ਸੈਂਟਰ ਦੀ ਸਰਕਾਰ ਵੀ ਅਲੱਗ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਕਿਸਾਨੀ ਮੁੱਦਿਆਂ ਦੇ ਉੱਤੇ ਸੈਂਟਰ ਦੀ ਸਰਕਾਰ ਤੋਂ। ਦੋਨਾਂ ਸਰਕਾਰਾਂ ਨੇ ਦੀਆਂ ਏਜੰਸੀਆਂ ਨੇ ਦੋਨਾਂ ਸਰਕਾਰਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੀਤੇ ਹੋਏ ਕੰਮ ਆ, ਜਿਹੜਾ ਵਿਕਾਸ ਕਰਾਇਆ ਸ਼੍ਰੋਮਣੀ ਅਕਾਲੀ ਦਲ ਨੇ, ਜਿਹੜਾ ਕੌਮ ਦੀਆਂ ਐਡੀਆਂ ਐਡੀਆਂ ਯਾਦਗਾਰਾਂ ਬਣਾਈਆਂ, ਉਹਨਾਂ ਨੂੰ ਵਿਸਾਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਖੀ ਤੋਂ ਹੀ ਦੂਰ ਕਰਨ ਵਾਸਤੇ ਕੂੜ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਸੈਂਟਰ ਦੀਆਂ ਤੇ ਸਟੇਟ ਦੀਆਂ ਏਜੰਸੀਆਂ ਨੇ ਸਾਰਾ ਨਜ਼ਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਨਜਾਇਜ਼ ਮੁੱਖ ਦੋਸ਼ੀ ਨੂੰ ਗਵਾਹ ਬਣਾ ਕੇ ਸਰਕਾਰੀ, ਜਿਹੜਾ ਉਸ ਗੁਨਾਹ ਦਾ ਮੁੱਖ ਦੋਸ਼ੀ ਆ ਜਿਹਦੇ ਤੇ ਪਰਚਾ ਦਰਜ ਕੀਤਾ ਗਿਆ ਤੇ ਦੋ ਐਪਲੀਕੇਸ਼ਨਾਂ ਅਜੇ ਪੈਂਡਿੰਗ ਪਈਆਂ ਜਿਨ੍ਹਾਂ ਦੀ ਐਫ ਆਈ ਆਰ ਨਹੀਂ ਹੋਈ, ਉਸ ਮੁੱਖ ਦੋਸ਼ੀ ਨੂੰ ਸਰਕਾਰੀ ਗਵਾਹ ਬਣਾਇਆ ਗਿਆ। ਉਹਨੂੰ ਰਿਲੀਫ ਦਿੱਤੀ ਗਈ ਉਸ ਗੁਨਾਹ ਤੋਂ ਤੇ ਉਹਨੂੰ ਕਿਹਾ ਗਿਆ ਕਿ ਪ੍ਰਚਾਰ ਕਰ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਪਾਰਟੀ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਨਜ਼ਲਾ ਸਿੱਟ, ਇਹ ਤੇ ਚਿੱਕੜ ਸਿੱਟ, ਤਾਂ ਜੋ ਇਹ ਕੌਮ ਜਿਹੜੀ ਆ ਇਹਦੇ ਤੋਂ ਦੂਰ ਹੋਵੇ। ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਸ਼ਿਪ ਨੂੰ ਕਮਜ਼ੋਰ ਕਰਨ ਵਾਸਤੇ ਕਲੇਰ ਨੂੰ ਜਿਹੜਾ ਉਹ ਅੱਜ ਵਰਤਿਆ ਜਾ ਰਿਹਾ, ਮੁੱਖ ਦੋਸ਼ੀ ਨੂੰ ਵਰਤਿਆ ਜਾ ਰਿਹਾ, ਜਿਹੜਾ ਕਿ ਬੱਜਰ ਗੁਨਾਹ ਇਸ ਸਮੇਂ ਦੀ ਸਰਕਾਰ ਵਾਸਤੇ।